ਸ਼ੁੱਕਰਵਾਰ ਨੂੰ ਬੀਜੇਪੀ ਦੇ ਐਸਸੀ ਐਸਟੀ ਸੰਸਦ ਮੈਂਬਰਾਂ ਦਾ ਇੱਕ ਵਫਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਗਿਆ। ਇਸ ਬੈਠਕ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਸੁਪਰੀਮ ਕੋਰਟ ਦੇ ਐਸਸੀ ਐਸਟੀ ਰਾਖਵੇਂਕਰਨ ਦੇ ਵਿੱਚ Creamy Layer ਦੇ ਸੁਝਾਅ ਜੋ ਦਿੱਤਾ ਗਿਆ ਸੀ, ਉਸ ਤੇ ਕੇਂਦਰ ਸਰਕਾਰ ਰਾਖਵੇਂਕਰਨ ਦੀ ਵਿਵਸਥਾ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕਰਨ ਜਾ ਰਹੀ। ਇਸ ਦੇ ਨਾਲ ਦੱਸੇ ਕਿ ਕੇਂਦਰੀ ਕੈਬਨਿਟ ਵੱਲੋਂ ਲਏ ਗਏ ਫੈਸਲਿਆਂ ਬਾਰੇ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀਆਂ ਕਰਦਿਆਂ ਹੋਇਆ ਸੂਚਨਾ ਅਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਦੱਸਿਆ ਕਿ ਕੈਬਨਿਟ ਮੀਟਿੰਗ ਵਿੱਚ ਸੁਪਰੀਮ ਕੋਰਟ ਦੇ ਹਾਲ ਹੀ ਦੇ ਵਿੱਚ ਦਿੱਤੇ ਫੈਸਲੇ ਬਾਰੇ ਜੋ ਵਿਸ਼ਵਾਸਪੂਰਵਕ ਚਰਚਾ ਹੋਈ ਹੈ, ਜਿਸ ਵਿੱਚ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਐਸਸੀ ਐਸਟੀ ਅਤੇ ਜੋ ਰਿਜ਼ਰਵੇਸ਼ਨ ਹੈ ਸੁਝਾਅ ਦਿੱਤਾ ਗਿਆ ਸੀ ਸੁਪਰੀਮ ਕੋਰਟ ਦੇ ਵੱਲੋਂ, ਉਸ ਦੇ ਉੱਤੇ ਕੇਂਦਰ ਸਰਕਾਰ ਨੇ ਜੋ ਕਿ ਸ਼ੁੱਕਰਵਾਰ ਨੂੰ ਸਪਸ਼ਟ ਕੀਤਾ ਹੈ ਕਿ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਨੂੰ ਰਾਖਵੇਂਕਰਨ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ Creamy Layer ਦੀ ਕੋਈ ਵੀ ਵਿਵਸਥਾ ਨਹੀਂ ਹੈ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ Creamy Layer ਲਾਗੂ ਨਹੀਂ ਹੁੰਦੀ। ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ 'ਚ ਕੈਬਨਿਟ ਦੀ ਬੈਠਕ ਹੋਈ। ਸੂਚਨਾ ਅਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਸੁਪਰੀਮ ਕੋਰਟ ਦੇ ਐਸਸੀ ਐਸਟੀ ਦੇ ਰਾਖਵੇਂਕਰਨ ਤੇ Creamy Layer ਦੀ ਵਿਵਸਥਾ ਕੀਤੀ ਸੀ, ਜੋ ਉਹਨਾਂ ਨੇ ਸੁਝਾਅ ਦਿੱਤਾ ਸੀ। ਇਸ ਬਾਰੇ ਕੈਬਨਿਟ ਵਿੱਚ ਜੋ ਚਰਚਾ ਹੋਈ ਹੈ, ਡੂੰਘੀ ਚਰਚਾ ਤੋਂ ਬਾਅਦ ਮੰਤਰੀ ਮੰਡਲ ਦੇ ਵਿਚਕਾਰ ਇਹ ਐਨਡੀਏ ਸਰਕਾਰ ਜੋ ਕਿ ਡਾਕਟਰ ਅੰਬੇਡਕਰ ਦੇ ਵੱਲੋਂ ਬਣਾਏ ਗਏ ਸੰਵਿਧਾਨ ਨੂੰ ਦੇ ਪ੍ਰਤੀ ਵਚਨਬੱਧ ਹੈ। ਐਸਸੀ ਅਤੇ ਐਸਟੀ Creamy Layer ਦਾ ਕੋਈ ਵੀ ਪ੍ਰਬੰਧ ਹੈ ਜੋ ਸੰਵਿਧਾਨ ਦੇ ਵਿੱਚ ਨਹੀਂ ਹੈ। ਉਹਨਾਂ ਕਿਹਾ ਕਿ ਇਹ ਮੰਤਰੀ ਮੰਡਲ ਦਾ ਵਿਚਾਰ ਹੈ ਕਿ ਐਨਡੀਏ ਸਰਕਾਰ ਸੰਵਿਧਾਨ ਦੀਆਂ ਵਿਵਸਥਾਵਾਂ ਦੀ ਜੋ ਵਿਵਸਥਾਵਾਂ ਦੇ ਪ੍ਰਤੀ ਵਚਨਬੱਧ ਹੈ। ਸੋ ਦੱਸ ਦਈਏ ਕਿ ਐਸਸੀ ਐਸਟੀ ਜੋ ਰਿਜ਼ਰਵੇਸ਼ਨ ਹੈ, ਉਸ ਦੇ ਵਿੱਚ Creamy Layer ਦੀ ਕੋਈ ਵੀ ਵਿਵਸਥਾ ਨਹੀਂ ਹੈ। ਇਸ ਬਾਰੇ ਸਰਕਾਰ ਨੇ ਵੀ ਹੁਣ ਕਲੀਅਰ ਕਰ ਦਿੱਤਾ ਫਿਰ। ਸੋ ਉਹਨਾਂ ਕਿਹਾ ਕਿ ਐਸਸੀ ਐਸਟੀ Reservation ਦੀ ਵਿਵਸਥਾ ਸੰਵਿਧਾਨ ਮੁਤਾਬਕ ਹੋਣੀ ਚਾਹੀਦੀ ਹੈ। ਫਿਰ ਜੋ ਜੋ ਪੁੱਛੇ ਜਾਣ ਤੇ ਉਹਨਾਂ ਨੇ ਇਹ ਵੀ ਜਵਾਬ ਦਿੱਤਾ ਕਿ ਸਮਾਜਿਕ ਅਤੇ ਅਧਿਕਾਰਤ ਜੋ ਲੋਕ ਨੇ, ਜੋ ਸਮਾਜਿਕ ਤੌਰ ਤੇ ਪਿਛੜੇ ਹੋਏ ਨੇ, ਉਹਨਾਂ ਦੀ ਜਿਸ ਤਰ੍ਹਾਂ ਸੁਪਰੀਮ ਕੋਰਟ ਦੇ ਫੈਸਲੇ ਦੇ ਵਿੱਚ ਕਿਹਾ ਗਿਆ ਕਿ ਅਜਿਹੇ ਲੋਕ ਜੋ ਸਮਾਜਿਕ ਤੌਰ ਤੇ ਜਿਨ੍ਹਾਂ ਨੂੰ ਆਰਕਸ਼ਣ ਦੀ ਜ਼ਿਆਦਾ ਜ਼ਰੂਰਤ ਹੈ, ਉਹਨਾਂ ਨੂੰ ਹੀ ਰਿਜ਼ਰਵੇਸ਼ਨ ਪ੍ਰੋਵਾਈਡ ਜੋ ਪਹਿਲ ਦੇ ਆਧਾਰ ਤੇ ਕਰਾਣੀ ਬੇਹੱਦ ਜ਼ਰੂਰੀ ਹੈ। ਸੋ ਦੱਸ ਦਈਏ ਕਿ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਨੂੰ ਰਾਖਵੇਂਕਰਨ ਤੋਂ ਬਾਹਰ ਰੱਖਣ ਦੇ ਲਈ Creamy Layer ਬਣਾਉਣ ਤੇ ਸੁਪਰੀਮ ਕੋਰਟ ਦੇ ਜੋ ਜੱਜਾਂ ਦੀਆਂ ਟਿੱਪਣੀਆਂ ਸੀ, ਸੋ ਉਸ ਦੇ ਬਾਰੇ ਜੋ ਕਿ ਕਾਂਗਰਸ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਗਾਏ ਵਿਪਕਸ਼ੀ ਨੇਤਾਵਾਂ ਤੇ ਕਿ ਗੁੰਮਰਾਹ ਕਰ ਰਹੇ ਨੇ। ਸੋ ਉਹਨਾਂ ਨੂੰ ਵੀ ਕਿਹਾ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ, ਕਿਉਂਕਿ ਇਹ ਸਿਰਫ ਸੁਪਰੀਮ ਕੋਰਟ ਦੇ ਵੱਲੋਂ ਇੱਕ ਟਿੱਪਣੀ ਦਿੱਤੀ ਗਈ ਸੀ ਔਰ ਅਜਿਹਾ ਕੋਈ ਵੀ ਕਾਨੂੰਨ ਜਾਂ ਫਿਰ ਕੋਈ ਵੀ ਫੈਸਲਾ ਵੈ ਜੋ ਜੱਜਾਂ ਦੁਆਰਾ ਨਹੀਂ ਦੱਸਿਆ ਗਿਆ ਸੀ, ਇੱਕ ਟਿੱਪਣੀ ਸੀ, ਅਜੇ ਅਜਿਹਾ ਕੋਈ ਵੀ ਫੈਸਲਾ ਵੈ ਸੁਪਰੀਮ ਕੋਰਟ ਦੇ ਵੱਲੋਂ ਨਹੀਂ ਦਿੱਤਾ ਗਿਆ।
ਸੋ ਮੈਂਬਰਾਂ ਨੂੰ ਸੁਮਰਾ ਜੋ ਸਮਾਜ ਹੈ ਉਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਸੋ ਬੀਜੇਪੀ ਨੇ ਇਹ ਗੱਲਾਂ ਨੇ ਜੋ ਆਖੀਆਂ ਨੇ ਵਿਪਕਸ਼ ਨੂੰ। ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਪਿਛਲੇ ਹਫਤੇ ਜੋ ਕਿ ਸੁਪਰੀਮ ਕੋਰਟ ਦੀ ਸੁਣਵਾਈ ਦੇ ਵਿੱਚ ਉਹਨਾਂ ਨੇ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਨੂੰ ਜੋ ਕਿ ਜੋ ਉਪ ਸ਼੍ਰੇਣੀਬੱਧ ਕਰਨ ਦਾ ਅਧਿਕਾਰ ਹੈ, ਅਤੇ ਉਹਨਾਂ ਨੇ ਸੁਪਰੀਮ ਕੋਰਟ ਦੇ ਆਰਡਰ ਦੇ ਵਿੱਚ ਕਿਹਾ ਸੀ ਕਿ ਵਧੇਰੀ ਜੋ ਵਾਂਝੀਆਂ ਜਾਤੀਆਂ ਨੇ, ਜਿਨ੍ਹਾਂ ਦੇ ਵਿੱਚ ਕੀ ਰਿਜ਼ਰਵੇਸ਼ਨ ਦਾ ਲਾਭ ਜਿਨ੍ਹਾਂ ਨੂੰ ਨਹੀਂ ਮਿਲ ਪਾਇਆ ਵਾ, ਉਹਨਾਂ ਦੇ ਲਈ ਕੋਟੇ ਦੇ ਅੰਦਰ ਕੋਟਾ ਪ੍ਰਦਾਨ ਕੀਤਾ ਜਾ ਸਕਦਾ ਹੈ। ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀ ਅਗਵਾਈ ਵਾਲੇ ਜੋ ਸੱਤ ਜੱਜਾਂ ਦੀ ਜੋ ਸੰਵਿਧਾਨਕ ਬੈਂਚ ਹੈ, ਜਿਨ੍ਹਾਂ ਨੇ ਛੇ ਇੱਕ ਦੇ ਨਾਲ ਫੈਸਲਾ ਦਿੱਤਾ ਸੀ, ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਦੇ ਜੋ ਉਪ ਸਪਸ਼ਟੀਕਰਨ ਦੀ ਇਜਾਜ਼ਤ ਦਿੱਤੀ ਸੀ। ਇਸ ਦੇ ਨਾਲ ਉਹਨਾਂ ਨੇ ਕਿਹਾ ਸੀ ਕਿ ਜੋ ਸਮੂਹ ਹੈ, ਜੋ ਜ਼ਿਆਦਾ ਪਿਛੜੀਆਂ ਜਾਤੀਆਂ ਨੇ, ਜੋ ਵਰਗ ਨੇ, ਜੋ ਸੰਵਿਧਾਨ ਦੇ ਵਿੱਚ ਰਾਖਵੇਂਕਰਨ ਦੇ ਹੱਕਾਂ ਤੋਂ ਵਾਂਝੇ ਰਹਿ ਗਏ ਸੀ, ਉਹਨਾਂ ਨੂੰ ਅਲੱਗ ਤੋਂ ਉਪ ਵਰਗੀਕਰਨ ਆਧਾਰ ਦੇ ਉੱਤੇ ਜੋ ਕਿ ਉਹਨਾਂ ਨੂੰ ਆਰਕਸ਼ਣ ਹੈ ਦਿੱਤਾ ਜਾਵੇਗਾ। ਯਾਨੀ ਕਿ ਹੁਣ ਜੋ ਸੂਬੇ ਦੀਆਂ ਸਰਕਾਰਾਂ ਹੋਣਗੀਆਂ, ਉਹਨਾਂ ਨੂੰ ਜਾਂਚ ਕਰਨੀ ਹੋਵੇਗੀ। ਸੂਬੇ ਦੀਆਂ ਸਰਕਾਰਾਂ ਜਾਂਚ ਕਰਨ ਤੋਂ ਬਾਅਦ ਪੂਰੇ ਤਰੀਕੇ ਦੇ ਨਾਲ ਜੋ ਕਿ ਦੇਖਣ ਤੋਂ ਬਾਅਦ ਕਿ ਜੋ ਜਾਤੀਆਂ ਨੇ, ਜੋ ਜਾਤੀਆਂ ਜਨਜਾਤੀਆਂ ਜੋ ਕਿ ਰਾਖਵੇਂਕਰਨ ਦੇ ਹੱਕਾਂ ਤੋਂ ਵਾਂਝੇ ਰਹਿ ਗਏ, ਜਿਨ੍ਹਾਂ ਨੂੰ ਅਜੇ ਤੱਕ ਲਾਭ ਮਿਲ ਹੀ ਨਹੀਂ ਪਾਇਆ, ਉਹਨਾਂ ਨੂੰ ਵੱਧ ਤੋਂ ਵੱਧ ਲਾਭ ਦੇਣ ਦੀ ਹੁਣ ਕੋਸ਼ਿਸ਼ ਹੈ ਜੋ ਕੀਤੀ ਜਾਵੇਗੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ। ਸ਼ੁੱਕਰਵਾਰ ਨੂੰ ਬੀਜੇਪੀ ਦੇ SC/ST ਸੰਸਦ ਮੈਂਬਰਾਂ ਦਾ ਇੱਕ ਵਫਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਮੁਲਾਕਾਤ ਕਰਨ ਦੇ ਲਈ ਗਿਆ। ਇਸ ਬੈਠਕ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਸਪਸ਼ਟ ਕੀਤਾ ਗਿਆ ਕਿ ਸੁਪਰੀਮ ਕੋਰਟ ਦੇ SC/ST ਰਾਖਵੇਂਕਰਨ ਦੇ ਵਿੱਚ Creamy Layer ਦੇ ਸੁਝਾਅ ਜੋ ਦਿੱਤਾ ਗਿਆ ਸੀ, ਉਸ ਤੇ ਕੇਂਦਰ ਸਰਕਾਰ ਰਾਖਵੇਂਕਰਨ ਦੀ ਵਿਵਸਥਾ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕਰਨ ਜਾ ਰਹੀ। ਇਸ ਦੇ ਨਾਲ ਦੱਸੇ ਕਿ ਕੇਂਦਰੀ ਕੈਬਨਿਟ ਵੱਲੋਂ ਲਏ ਗਏ ਫੈਸਲਿਆਂ ਬਾਰੇ ਪੱਤਰਕਾਰਾਂ ਦੇ ਨਾਲ ਜਾਣਕਾਰੀ ਸਾਂਝੀਆਂ ਕਰਦਿਆਂ ਹੋਇਆ ਸੂਚਨਾ ਅਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਦੱਸਿਆ ਕਿ ਕੈਬਨਿਟ ਮੀਟਿੰਗ ਵਿੱਚ ਸੁਪਰੀਮ ਕੋਰਟ ਦੇ ਹਾਲ ਹੀ ਦੇ ਵਿੱਚ ਦਿੱਤੇ ਫੈਸਲੇ ਬਾਰੇ ਜੋ ਵਿਸ਼ਵਾਸਪੂਰਵਕ ਚਰਚਾ ਹੋਈ ਹੈ, ਜਿਸ ਵਿੱਚ ਅਨੁਸੂਚਿਤ ਜਾਤੀਆਂ ਅਤੇ ਅਨੁਸੂਚਿਤ ਜਨਜਾਤੀਆਂ ਐਸਸੀ ਐਸਟੀ ਅਤੇ ਜੋ ਰਿਜ਼ਰਵੇਸ਼ਨ ਹੈ ਸੁਝਾਅ ਦਿੱਤਾ ਗਿਆ ਸੀ ਸੁਪਰੀਮ ਕੋਰਟ ਦੇ ਵੱਲੋਂ, ਉਸ ਦੇ ਉੱਤੇ ਕੇਂਦਰ ਸਰਕਾਰ ਨੇ ਜੋ ਕਿ ਸ਼ੁੱਕਰਵਾਰ ਨੂੰ ਸਪਸ਼ਟ ਕੀਤਾ ਹੈ ਕਿ ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਨੂੰ ਰਾਖਵੇਂਕਰਨ ਦੇ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ Creamy Layer ਦੀ ਕੋਈ ਵੀ ਵਿਵਸਥਾ ਨਹੀਂ ਹੈ, ਯਾਨੀ ਕਿ ਕਿਸੇ ਵੀ ਤਰ੍ਹਾਂ ਦੀ Creamy Layer ਲਾਗੂ ਨਹੀਂ ਹੁੰਦੀ। ਸ਼ੁੱਕਰਵਾਰ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਪ੍ਰਧਾਨਗੀ 'ਚ ਕੈਬਨਿਟ ਦੀ ਬੈਠਕ ਹੋਈ। ਸੂਚਨਾ ਅਤੇ ਪ੍ਰਸਾਰਣ ਮੰਤਰੀ ਅਸ਼ਵਨੀ ਵੈਸ਼ਨਵ ਨੇ ਕਿਹਾ ਕਿ ਸੁਪਰੀਮ ਕੋਰਟ ਦੇ SC/ST ਦੇ ਰਾਖਵੇਂਕਰਨ ਤੇ Creamy Layer ਦੀ ਵਿਵਸਥਾ ਕੀਤੀ ਸੀ, ਜੋ ਉਹਨਾਂ ਨੇ ਸੁਝਾਅ ਦਿੱਤਾ ਸੀ। ਇਸ ਬਾਰੇ ਕੈਬਨਿਟ ਵਿੱਚ ਜੋ ਚਰਚਾ ਹੋਈ ਹੈ, ਡੂੰਘੀ ਚਰਚਾ ਤੋਂ ਬਾਅਦ ਮੰਤਰੀ ਮੰਡਲ ਦੇ ਵਿਚਕਾਰ ਇਹ ਐਨਡੀਏ ਸਰਕਾਰ ਜੋ ਕਿ ਡਾਕਟਰ ਅੰਬੇਡਕਰ ਦੇ ਵੱਲੋਂ ਬਣਾਏ ਗਏ ਸੰਵਿਧਾਨ ਨੂੰ ਦੇ ਪ੍ਰਤੀ ਵਚਨਬੱਧ ਹੈ। ਐਸਸੀ ਅਤੇ ਐਸਟੀ Creamy Layer ਦਾ ਕੋਈ ਵੀ ਪ੍ਰਬੰਧ ਹੈ ਜੋ ਸੰਵਿਧਾਨ ਦੇ ਵਿੱਚ ਨਹੀਂ ਹੈ। ਉਹਨਾਂ ਕਿਹਾ ਕਿ ਇਹ ਮੰਤਰੀ ਮੰਡਲ ਦਾ ਵਿਚਾਰ ਹੈ ਕਿ ਐਨਡੀਏ ਸਰਕਾਰ ਸੰਵਿਧਾਨ ਦੀਆਂ ਵਿਵਸਥਾਵਾਂ ਦੀ ਜੋ ਵਿਵਸਥਾਵਾਂ ਦੇ ਪ੍ਰਤੀ ਵਚਨਬੱਧ ਹੈ। ਸੋ ਦੱਸ ਦਈਏ ਕਿ ਐਸਸੀ ਐਸਟੀ ਜੋ ਰਿਜ਼ਰਵੇਸ਼ਨ ਹੈ, ਉਸ ਦੇ ਵਿੱਚ Creamy Layer ਦੀ ਕੋਈ ਵੀ ਵਿਵਸਥਾ ਨਹੀਂ ਹੈ। ਇਸ ਬਾਰੇ ਸਰਕਾਰ ਨੇ ਵੀ ਹੁਣ ਕਲੀਅਰ ਕਰ ਦਿੱਤਾ ਹੈ। ਸੋ ਉਹਨਾਂ ਕਿਹਾ ਕਿ ਐਸਸੀ ਐਸਟੀ Reservation ਦੀ ਵਿਵਸਥਾ ਸੰਵਿਧਾਨ ਮੁਤਾਬਕ ਹੋਣੀ ਚਾਹੀਦੀ ਹੈ। ਫਿਰ ਜੋ ਜੋ ਪੁੱਛੇ ਜਾਣ ਤੇ ਉਹਨਾਂ ਨੇ ਇਹ ਵੀ ਜਵਾਬ ਦਿੱਤਾ ਕਿ ਸਮਾਜਿਕ ਅਤੇ ਅਧਿਕਾਰਤ ਜੋ ਲੋਕ ਨੇ, ਜੋ ਸਮਾਜਿਕ ਤੌਰ ਤੇ ਪਿਛੜੇ ਹੋਏ ਨੇ, ਉਹਨਾਂ ਦੀ ਜਿਸ ਤਰ੍ਹਾਂ ਸੁਪਰੀਮ ਕੋਰਟ ਦੇ ਫੈਸਲੇ ਦੇ ਵਿੱਚ ਕਿਹਾ ਗਿਆ ਕਿ ਅਜਿਹੇ ਲੋਕ ਜੋ ਸਮਾਜਿਕ ਤੌਰ ਤੇ ਜਿਨ੍ਹਾਂ ਨੂੰ ਆਰਕਸ਼ਣ ਦੀ ਜ਼ਿਆਦਾ ਜ਼ਰੂਰਤ ਹੈ, ਉਹਨਾਂ ਨੂੰ ਹੀ ਰਿਜ਼ਰਵੇਸ਼ਨ ਪ੍ਰੋਵਾਈਡ ਜੋ ਪਹਿਲ ਦੇ ਆਧਾਰ ਤੇ ਕਰਾਣੀ ਬੇਹੱਦ ਜ਼ਰੂਰੀ ਹੈ। ਸੋ ਦੱਸ ਦਈਏ ਕਿ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਨੂੰ ਰਾਖਵੇਂਕਰਨ ਤੋਂ ਬਾਹਰ ਰੱਖਣ ਦੇ ਲਈ Creamy Layer ਬਣਾਉਣ ਤੇ ਸੁਪਰੀਮ ਕੋਰਟ ਦੇ ਜੋ ਜੱਜਾਂ ਦੀਆਂ ਟਿੱਪਣੀਆਂ ਸੀ, ਸੋ ਉਸ ਦੇ ਬਾਰੇ ਜੋ ਕਿ ਕਾਂਗਰਸ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਗਾਏ ਵਿਪਕਸ਼ੀ ਨੇਤਾਵਾਂ ਤੇ ਕਿ ਗੁੰਮਰਾਹ ਕਰ ਰਹੇ ਨੇ। ਸੋ ਉਹਨਾਂ ਨੂੰ ਵੀ ਕਿਹਾ ਕਿ ਲੋਕਾਂ ਨੂੰ ਗੁੰਮਰਾਹ ਨਾ ਕਰੋ, ਕਿਉਂਕਿ ਇਹ ਸਿਰਫ ਸੁਪਰੀਮ ਕੋਰਟ ਦੇ ਵੱਲੋਂ ਇੱਕ ਟਿੱਪਣੀ ਦਿੱਤੀ ਗਈ ਸੀ ਔਰ ਅਜਿਹਾ ਕੋਈ ਵੀ ਕਾਨੂੰਨ ਜਾਂ ਫਿਰ ਕੋਈ ਵੀ ਫੈਸਲਾ ਵੈ ਜੋ ਜੱਜਾਂ ਦੁਆਰਾ ਨਹੀਂ ਦੱਸਿਆ ਗਿਆ ਸੀ, ਇੱਕ ਟਿੱਪਣੀ ਸੀ, ਅਜੇ ਅਜਿਹਾ ਕੋਈ ਵੀ ਫੈਸਲਾ ਵੈ ਸੁਪਰੀਮ ਕੋਰਟ ਦੇ ਵੱਲੋਂ ਨਹੀਂ ਦਿੱਤਾ ਗਿਆ। ਸੋ ਮੈਂਬਰਾਂ ਨੂੰ ਜੋ ਸਮਾਜ ਹੈ ਉਸ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਸੋ ਬੀਜੇਪੀ ਨੇ ਇਹ ਗੱਲਾਂ ਨੇ ਜੋ ਆਖੀਆਂ ਨੇ ਵਿਪਕਸ਼ ਨੂੰ। ਸੁਪਰੀਮ ਕੋਰਟ ਨੇ ਇਹ ਕਿਹਾ ਸੀ ਕਿ ਪਿਛਲੇ ਹਫਤੇ ਜੋ ਕਿ ਸੁਪਰੀਮ ਕੋਰਟ ਦੀ ਸੁਣਵਾਈ ਦੇ ਵਿੱਚ ਉਹਨਾਂ ਨੇ ਅਨੁਸੂਚਿਤ ਜਾਤੀਆਂ ਅਤੇ ਜਨਜਾਤੀਆਂ ਨੂੰ ਜੋ ਕਿ ਜੋ ਉਪ ਸ਼੍ਰੇਣੀਬੱਧ ਕਰਨ ਦਾ ਅਧਿਕਾਰ ਹੈ ਅਤੇ ਉਹਨਾਂ ਨੇ ਸੁਪਰੀਮ ਕੋਰਟ ਦੇ ਆਰਡਰ ਦੇ ਵਿੱਚ ਕਿਹਾ ਸੀ ਕਿ ਵਧੇਰੀ ਜੋ ਵਾਂਝੀਆਂ ਜਾਤੀਆਂ ਨੇ, ਜਿਨ੍ਹਾਂ ਦੇ ਵਿੱਚ ਕਿ ਰਿਜ਼ਰਵੇਸ਼ਨ ਦਾ ਲਾਭ ਜਿਨ੍ਹਾਂ ਨੂੰ ਨਹੀਂ ਮਿਲ ਪਾਇਆ ਵਾ, ਉਹਨਾਂ ਦੇ ਲਈ ਕੋਟੇ ਦੇ ਅੰਦਰ ਕੋਟਾ ਪ੍ਰਦਾਨ ਕੀਤਾ ਜਾ ਸਕਦਾ ਹੈ। ਚੀਫ ਜਸਟਿਸ ਡੀ ਵਾਈ ਚੰਦਰਚੂੜ ਦੀ ਅਗਵਾਈ ਵਾਲੇ ਜੋ ਸੱਤ ਜੱਜਾਂ ਦੀ ਜੋ ਸੰਵਿਧਾਨਕ ਬੈਂਚ ਹੈ, ਜਿਨ੍ਹਾਂ ਨੇ ਛੇ ਇੱਕ ਦੇ ਨਾਲ ਫੈਸਲਾ ਦਿੱਤਾ ਸੀ, ਅਨੁਸੂਚਿਤ ਜਾਤੀਆਂ ਤੇ ਜਨਜਾਤੀਆਂ ਦੇ ਜੋ ਉਪ ਸਪਸ਼ਟੀਕਰਨ ਦੀ ਇਜਾਜ਼ਤ ਦਿੱਤੀ ਸੀ। ਇਸ ਦੇ ਨਾਲ ਉਹਨਾਂ ਨੇ ਕਿਹਾ ਸੀ ਕਿ ਜੋ ਸਮੂਹ ਹੈ, ਜੋ ਜ਼ਿਆਦਾ ਪਿਛੜੀਆਂ ਜਾਤੀਆਂ ਨੇ, ਜੋ ਵਰਗ ਨੇ, ਜੋ ਸੰਵਿਧਾਨ ਦੇ ਵਿੱਚ ਰਾਖਵੇਂਕਰਨ ਦੇ ਹੱਕਾਂ ਤੋਂ ਵਾਂਝੇ ਰਹਿ ਗਏ ਸੀ, ਉਹਨਾਂ ਨੂੰ ਅਲੱਗ ਤੋਂ ਉਪ ਵਰਗੀਕਰਨ ਆਧਾਰ ਦੇ ਉੱਤੇ ਜੋ ਕਿ ਉਹਨਾਂ ਨੂੰ ਆਰਕਸ਼ਣ ਹੈ ਦਿੱਤਾ ਜਾਵੇਗਾ। ਯਾਨੀ ਕਿ ਹੁਣ ਜੋ ਸੂਬੇ ਦੀਆਂ ਸਰਕਾਰਾਂ ਹੋਣਗੀਆਂ, ਉਹਨਾਂ ਨੂੰ ਜਾਂਚ ਕਰਨੀ ਹੋਵੇਗੀ। ਸੂਬੇ ਦੀਆਂ ਸਰਕਾਰਾਂ ਜਾਂਚ ਕਰਨ ਤੋਂ ਬਾਅਦ ਪੂਰੇ ਤਰੀਕੇ ਦੇ ਨਾਲ ਜੋ ਕਿ ਦੇਖਣ ਤੋਂ ਬਾਅਦ ਕਿ ਜੋ ਜਾਤੀਆਂ ਨੇ, ਜੋ ਜਾਤੀਆਂ ਜਨਜਾਤੀਆਂ ਜੋ ਕਿ ਰਾਖਵਾਂਕਰਨ ਦੇ ਹੱਕਾਂ ਤੋਂ ਵਾਂਝੇ ਰਹਿ ਗਏ, ਜਿਨ੍ਹਾਂ ਨੂੰ ਅਜੇ ਤੱਕ ਲਾਭ ਮਿਲ ਹੀ ਨਹੀਂ ਪਾਇਆ, ਉਹਨਾਂ ਨੂੰ ਵੱਧ ਤੋਂ ਵੱਧ ਲਾਭ ਦੇਣ ਦੀ ਹੁਣ ਕੋਸ਼ਿਸ਼ ਹੈ ਜੋ ਕੀਤੀ ਜਾਵੇਗੀ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।